ਕਰਾਂਦੇ ਪਵਿੱਤਰ ਧਰਤੀ ਦੇ ਆਪਾਂ ਸ਼ਹੀਦ ਭਗਤ ਸਿੰਘ ਜੀ ਨੂੰ ਕਦਰਾਂਗੀ ਦੇਣ ਕਰਵਾਉਣ ਵਾਸਤੇ ਤੇ ਉਹਨਾਂ ਦੇ ਵਿਚਾਰ ਨੂੰ ਅੱਗੇ ਬਲਾਉਣ ਵਾਸਤੇ ਆਪਾਂ ਕਰਕੇ ਹੁੰਦੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਕੋਈ ਕੌਮਾਂ ਕੇ ਵਾਧੀਆਂ ਇੱਕ ਡਾਕਟਰ ਸਾਹਿਬ ਤੁਸੀਂ ਇੱਧਰ ਆ ਜੂ ਕਮਰੇ ਤੁਸੀਂ ਇੱਧਰ ਆ ਜੀ ਡਾਕਟਰ ਸਾਹਿਬ ਇੱਥੇ ਮੈਂ ਦਿਖਦਾ ਹੀ ਨਹੀਂ ਮਲਾਦਾ ਜੀ ਆਜੋ ਅਜੇ ਕੋੜਾ ਕੈਮਰਾ ਇੱਧਰ ਲਾ ਕਰ ਲੈ ਯਾਰ ਕੈਮਰਾ ਦੇਖਦੇ ਨਹੀਂ ਚਾਹੁੰਦੇ ਅਕੇਲੇ ਹੀ ਬੈਠੇ ਸਿੱਧੂ ਕਾਹਨ ਸਿੱਧੂ ਸਭ ਆਜੋ ਇੱਧਰ ਆਜੋ ਪੇ ਇੱਧਰ ਹੋ ਜਾ ਥੋੜੀ ਥੋੜੀ ਜਿਆਦਾ ਨਹੀਂ ਲੋ ਆਜ ਆਜ ਇੱਥੇ ਖੜਾ ਇੱਕ ਥੋੜੀ ਇੱਧਰ ਆਜੋ ਸਰ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਕੋਈ ਕੌਮਾਂ ਅਗੇ ਵੱਧ ਜੇ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ ਆਜ਼ਾਦੀ ਦੇ ਪਹਿਲੇ ਦਾ ਇਤਿਹਾਸ ਤੇ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਹਿੰਦੁਸਤਾਨ ਦੇ ਇਤਿਹਾਸ ਵਿੱਚ ਕਿ ਸਭ ਤੋਂ ਪੁਰਾਣੀ ਪਾਰਟੀ ਦੇਸ਼ ਦੀ ਜੀ ਦੇ ਪ੍ਰਧਾਨ ਇੱਕ ਹਿੰਦੁਸਤਾਨੀ ਹੈ ਉਹ ਸ਼ਰੋਮੀ ਕਾਲੀ ਜਨਾ ਹੈ ਜੇ ਕਾਂਗਰਸ ਪਾਰਟੀ ਦਾ ਪ੍ਰਧਾਨ ਤਾਂ ਪਹਿਲੇ ਗਰੇਜ਼ ਹੁੰਦੇ ਸੀ ਜਿਹੜੀਆਂ ਸਦਾਤਾਂ ਤੇ ਸ਼੍ਰੋਮਣੀ ਅਕਾਲੀ ਦਲ ਬਣਾਂਗੇ ਤੇ ਜੋ ਹਿਸਤੀ ਅਕਾਲੀ ਦਲ ਦੀ ਆਜ਼ਾਦੀ ਤੋਂ ਪਹਿਲੇ ਦੀ ਤੇ ਆਜ਼ਾਦੀ ਦੇ ਬਾਅਦ ਦੀ ਮੈਨੂੰ ਲੱਗਦਾ ਨਹੀਂ ਕਿ ਕੋਈ ਪਾਰਟੀ ਉਸ ਹਿਸਤੀ ਤੇ ਉਸ ਜ਼ਾਂਤਾਂ 'ਤੇ ਕੋਈ ਖੜੀ ਹੋਈ ਹੋਏ ਜਿਹੜੀ ਅਕਾਲੀ ਦਲ ਵਾਂਗੂ ਅਕਾਲੀ ਦਲ ਸ਼੍ਰੋਮਣੀ ਕਾਲੀ ਦਲ پولیٹیکل پارٹی نہیں ہے جو عام روز پولیٹل پارٹی ستا واسطے بنتی ہے شرومنی اکالی دل ایک سوچ ہے شرومنی اکالی دل ایک مومنٹ ہے ظلم دے خلاف لڑنا والی سوچ والی پارٹی ہے جدو ایمرجنسی لڑی دیش سارا چپ سی سب تو پہلے جو مورچہ جایا سب تو پہلی گرفتاری کی شرمنی اکالی دل نے کی تھی. ਤੇ ਸਭ ਤੋਂ ਵੱਡ ਦੇਸ਼ ਵਿੱਚ ਜੇ ਕੋਈ ਜੇਲ੍ਹਾਂ ਚ ਗਏ ਤੇ ਸ਼ਰੋਮਨੀ ਕਾਹਲੀ ਦਲ ਦੇ ਵਰਕਰ ਗਏ ਤੇ ਲੀਡਰਸ਼ਿਪ ਗਏ ਆਜ਼ਾਦੀ ਤੋਂ ਪਹਿਲੇ ਵੀ ਤੁਸੀਂ ਦੇਖੋ ਭਾਵੇਂ ਚਾਪੀਆਂ ਦਾ ਮੋਰਚਾ ਭਾਵੇਂ ਜਿੰਨੇ ਵੀ ਸੰਘਰਸ਼ ਕੀਤੇ ਰੇਜ਼ਾਂ ਦੇ ਖਿਲਾਫ ਦੁਜਿਆਂ ਦੇ ਖਿਲਾਫ ਜ਼ੁਲਮ ਦੇ ਖਿਲਾਫ ਉਹ ਕਾਹਲੀ ਦਲ ਦੀ ਲੀਡਰਸ਼ਿਪ ਨੇ ਕੀਤੇ ਜੇ ਤੁਸੀਂ ਮੈਂ ਪਾਰਲੀਮੈਂਟ ਵੀ ਕਿਹਾ ਸੀ ਮੈਂ ਕਿਹਾ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ ਜਦੋਂ ਵੀ ਪਾਰਲੀਮੈਂਟ ਗੱਲ ਹੁੰਦੀ ਹੈ ਦੇਸ਼ ਦੀ ਆਜ਼ਾਦੀ ਦੀ ਗੱਲ ਦੀ ਜੇ ਇਸ ਦੀ ਵਫਾਦਾਰੀ ਦੀ ਗੱਲ ਦੀ ਮੈਂ ਕਹਾਂ ਸਭ ਤੋਂ ਵੱਧ ਕੁਰਬਾਨੀਆਂ ਕੇ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਤੇ ਖਾਲਸਾ ਪੰਥ ਨੇ ਦਿੱਤੀਆਂ ਤੇ ਪੰਜਾਬੀਆ ਨੇ ਦਿੱਤੀਆਂ ਜੇ ਜਾਨਾਂ ਗਈਆਂ ਸ਼ਹਾਦਤਾਂ ਹੋਈਆਂ ਲੱਖਾਂ ਪਰਿਵਾਰ ਉਜੜੇ ਜਿਹੜਾ ਮਹਾਰਾਜਾ ਕਹਿੰਦੇ ਉਹਨਾਂ ਨੂੰ ਕੀ ਪਤਾ ਹੀ ਲੱਗਿਆ ਹੋਣਾ ਮੱਧ ਪ੍ਰਦੇਸ਼ ਚ ਉਹਨਾਂ ਨੂੰ ਕੀ ਉਹਦਾ ਇਹ ਨਹੀਂ ਦੇਖਿਆ ਹੋਣਾ ਜਦੋਂ ਆਜ਼ਾਦੀ ਮਿਲ ਗਈ ਆਪਣੇ ਪਰਿਵਾਰ ਉਜੜ ਗਏ ਘਰ ਉਜੜ ਗਏ ਸ਼ਹਾਦਤਾਂ ਹੋਈਆਂ ਜੰਗਾਂ ਤੇ ਇੱਥੇ ਲੜੀਆਂ ਦੂਜੇ ਯਾਪਾ ਹੋਏ ਆ ਜਾਂ ਬੰਗਾਲ ਦੇ ਸਾਈਡ ਤੇ ਤੇ ਜਿਹੜੀ ਉਸ ਪਾਰਟੀ ਜਿਹੜੀ ਹੈਗੀ ਉਹ ਪਾਰਟੀ ਨੂੰ ਕਿਤੇ ਕਿਤੇ ਕੋਈ ਲੋਕਾਂ ਨੂੰ ਉਸ ਵਰਕੇ ਕਿਤੇ ਕਿਤੇ ਕਹਿੰਦੇ ਆ ਜੀ ਆ ਰੈਡੀਕਲ ਹੈ ਇਹ ਹੈ ਉਹ ਹੈ ਮੈਂ ਲੱਗਦਾ ਜਿਹੜਾ ਕਾਹਲੀ ਦਲ ਦੀ ਸੋਚ ਹੈ ਨਾ ਮਤਲਬਾ ਜਿੰਨੀ ਦੇਸ਼ ਪ੍ਰਤੀ ਸਾਰੇ ਧਰਮਾਂ ਪ੍ਰਤੀ ਸਾਰੇ ਧਰਮਾਂ ਨੂੰ ਇਕੱਠੇ ਰੱਖਣਾ ਭਾਈਚਾਰੇ ਜਾਂ ਪ੍ਰਤੀ ਜੋ ਸੋਚ ਕਾਲੀ ਦਲ ਦੀ ਹੈ ਮਤਲਬ ਕਿਸੇ ਹੋਰ ਪਾਰਟੀ ਦੀ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਦੀ ਅੱਜ ਜਿੰਨੀਆਂ ਹੀ ਪਾਰਟੀਆਂ ਬੜੀਆਂ ਐ ਕੋਈ ਇੱਕ ਧਰਮ ਨੂੰ ਲੈ ਕੇ ਬਣ ਜਾਂਦੀ ਹੈ ਤੇ ਉਹ ਦੂਜੇ ਧਰਮ ਬਾਰੇ ਜ਼ਿਕਰ ਹੀ ਨਹੀਂ ਕਰਦੀ ਤੇ ਉਹ ਭੈਣ ਭਰਾ ਨੂੰ ਲੜਾ ਕੇ ਇੱਕ ਬਰਾਦਰੀ ਨੂੰ ਲਾ ਕੇ ਉਹਨਾਂ ਦਾ ਏਮਾ ਵੋਟ ਪੋਲਿਟਿਕਸ ਅਕਾਲੀ ਦਾ ਦੀ ਸੋਚ ਹੈ ਕਿ ਪੰਜਾਬ ਕਿਵੇਂ ਸ਼ਾਂਤ ਰਹੂਗਾ ਕਿਵੇਂ ਅੱਗੇ ਰਹੂਗਾ ਕਿਵੇਂ ਤਰੱਕੀ ਰਹੂਗੀ ਕਿਵੇਂ ਕੌਮ ਅੱਗੇ ਜਾਊਗੀ ਤੁਸੀਂ ਜਦੋਂ ਵੀ ਤੁਸੀਂ ਸਾਨੂੰ ਸੁਣੋ ਸੋਚੋਗੇ ਜਾਂ ਦੇਖੋਗੇ ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਆਂ ਅਸੀਂ ਖਾਲਸਾ ਪੰਥ ਦੀ ਕਰਦਾ ਖਾਲਸਾ ਪੰਥ ਆਪਣੇ ਆਪਣੇ ਗੁਰੂਆਂ ਨੇ ਆਪਾਂ ਨੂੰ ਜਿਹੜੀ ਫਿਲਾਸਫੀ ਹੈ ਕੀ ਫਿਲਾਸਫੀ ਹੈ ਕਿ ਸਰਬੱਤ ਦੇ ਭਲਾ ਦੀ ਸੋਚੋ ਜੇ ਮਨਨ ਹੈ ਸਭ ਤੋਂ ਸੈਕੂਲਰ ਜੇ ਕੋਈ ਇਨਸਾਨ ਹੈ ਤੇ ਸਿੱਖ ਹੈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਹੈ ਤੁਸੀਂ ਦੇਖੋ پورے ਦੇਸ਼ ਵਿੱਚ ਦੰਗੇ ਹੁੰਦੇ ਹੈ ਪੰਜਾਬ 'ਚ ਕਿਤੇ ਹੋਇਆ ਹੀ ਨਹੀਂ ਕਿਉਂਕਿ ਅਸੀਂ ਰਿਸਪੈਕਟ ਕਰਦੇ ਆਂ ਇੱਕ ਦੂਜੇ ਦੇ ਪਰ ਹੁਣ ਦੇਸ਼ ਦੇ ਵਿੱਚ ਭਗਤ ਸਿੰਘ ਜੀ ਨੇ ਜੋ ਸ਼ਹਾਦਤ ਦਿੱਤੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸੀ ਮਤਲਬ ਕੀ ਸੀ ਆ ਜਿਹੜਾ ਦੇਸ਼ ਆਪਣਾ ਬਣੂਗਾ ਉਹ ਦੇਸ਼ ਵਿੱਚ ਸਾਰਿਆਂ ਦਾ ਸਤਕਾਰ ਹੋਊਗਾ ਆ ਦੇਸ਼ ਸਾਰਿਆਂ ਦਾ ਹੋਊਗਾ ਸਾਰੇ ਧਰਮਾਂ ਦੇ ਲੋਕ ਇੱਥੇ ਆਪਣਾ ਸਮਝ ਕੇ ਰਹਿਣਗੇ ਕਿਸੇ ਨਾਲ ਵਿਤਕਰਾ ਨਹੀਂ ਹੋਊਗਾ ਹੋ ਚੀਜ਼ਾਂ ਗੁਰਗੁਰੀਆਂ ਜਿਹੜੀ ਸਹੀ ਸੋਚ ਹੈ ਭਗਤ ਸਿੰਘ ਜੀ ਉਹ ਸੋਚ ਤੇ ਅੱਜ ਜਿਹੜੀਆਂ ਨੈਸ਼ਨਲ ਪਾਰਟੀਆਂ ਉਚਲ ਨਹੀਂ ਰਹੀਆਂ ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਹੁਣ ਏਜੰਡਾ ਬਣ ਗਿਆ ਇਲੈਕਸ਼ਨ ਜਿੱਤਣਾ ਏਜੰਡਾ ਦੇਸ਼ ਨਹੀਂ ਇਲੈਕਸ਼ਨ ਜਿੱਤਣਾ ਬਣ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਤੁਸੀਂ ਇਤਿਹਾਸ 103 ਸਾਲ ਪੁਰਾਣੀ ਪਾਰਟੀ ਹੈ ਸੱਤਾ ਦਾ ਸੀ ਮਥਾ 20 ਸਾਲ ਹੀ ਬਾਅਦ ਸਾਡੇ ਟਾਈਮ ਆਪਾਂ ਇਹ ਸਰਕਾਰ ਬਣਾਈ ਹੈ ਨਹੀਂ ਤਾਂ ਪਹਿਲੇ ਤਾਂ ਜ਼ੁਲਮ ਦੇ ਖਿਲਾਫ ਧੱਕਿਆਂ ਦੇ ਖਿਲਾਫ ਹੀ ਲੜਦੇ ਰਹੇ ਅਸੀਂ ਅਸੀਂ ਸਰਕਾਰ ਵਾਸਤੇ ਲੜੇ ਨਹੀਂ ਕਿਤੇ ਆਕਾਲੀ ਦਲ ਕਿਤੇ ਸਰਕਾਰ ਬਣਾਉਂ ਆ ਅਸੀਂ ਲੜੇ ਰਹੇ ਪੰਜਾਬ ਵਾਸਤੇ ਲੜਿਆ ਜੇ ਸਰਕਾਰ ਬਣਾਉਣੀ ਹੁੰਦੀ ਇਕੱਲੇ ਕਾਲੀ ਲੀਡਰਸ਼ਿਪ ਨੇ ਤੇ 16 ਸਾਲ ਜੇ ਨਾ ਜਾਣ ਦੀ ਲੋੜ ਨਹੀਂ ਸੀ ਜਿਹੜੇ ਆਕਾਲੀ ਲੀਡਰਸ਼ਿਪ ਕਈ ਇੱਥੇ ਲੀਡਰ ਬੈਠੇ ਆ ਜਿਨ੍ਹਾਂ ਨੇ 5 ਸਾਲ 7 ਸਾਲ 10 ਸਾਲ ਥੋੜੇ ਬਜ਼ੁਰਗਾਂ ਨੇ 5 ਸਾਲ ਦਾ ਉਦੋਂ ਅਸੀਂ ਵੀ ਸਮਝੌਤਾ ਕਰ ਸਕਦੇ ਜਿਵੇਂ ਅੱਜ ਕੱਲ ਕਰਦੇ ਲੋਕੀ ਕਿ ਸਾਨੂੰ ਪਾਵਰ ਦੇਈ ਚੱਲੋ ਤੇ ਅਸੀਂ ਤੁਹਾਡੇ ਨਾਲ ਤੁਸੀਂ ਸਾਨੂੰ ਨਾ ਬੁਲਾਓ ਅਸੀਂ ਤੁਹਾਨੂੰ ਨਹੀਂ ਬੁਲਾਉਂਦੇ ਪਰ ਨਹੀਂ ਅਕਾਲੀ ਦਲ ਨੇ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਨਾ ਅਕਾਲੀ ਦਲ ਕਿਤੇ ਕੰਪਰੋਮਾਈਜ਼ ਕਰੇਗਾ ਸਾਡੇ ਵਾਸਤੇ ਸਰਕਾਰ ਨਹੀਂ ਸਾਡੇ ਵਾਸਤੇ ਪੰਜਾਬ ਆ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਪੰਜਾਬ ਦੀ ਤਰੱਕੀ ਆ ਪੰਜਾਬੀ ਭਾਈਚਾਰੇ ਦੀ ਇੱਜ਼ਤ ਆ ਜਦੋਂ ਇਹਨਾਂ ਚੀਜ਼ਾਂ ਤੇ ਹਮਲਾ ਹੋਊਗਾ ਤੇ ਅਕਾਲੀ ਦਲ ਅੱਗੇ ਆਊਗਾ ਹੇ ਸੋਨਹੋ ਹਾਲਾ ਹਾਲਾ ਜਿਵੇਂ ਮੇਥੋਂ ਪਹਿਲੇ ਡਾਕਟਰ ਗੁਰਮੀਤ ਸਿੰਘ ਜੀ ਨੇ ਗੱਲ ਕੀਤੀ ਕਿ ਪੱਗ ਬਨ ਨਾਲ ਭਗਤ ਸਿੰਘ ਨਹੀਂ ਬਣ ਜਾਂਦੇ ਜਿਹੜਾ ਲੋਕ ਤੁਸੀਂ ਦੇਖੋ ਬੈਕਗਰਾਉਂਡ ਦੇਖੋ ਜਿਹੜੇ ਪੱਗ ਬਣ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ ਸਭ ਤੋਂ ਵੱਡੇ ਠੱਗ ਉਹ ਹੁੰਦੇ ਆ ਪੱਗ ਬਣ ਲੈਣਗੇ ਭਗਤ ਸਿੰਘ ਰਾਤ ਨੂੰ ਜਾ ਕੇ ਤਾਰੂ ਤੇ ਲਾ ਕੇ ਸਾਰਾ ਕੰਮ ਕਰਨਗੇ ਹੁਣ ਆ ਜਾ ਚੀਫ ਮਿਨਿਸਟਰ ਆਪਣਾ ਹੈ ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਿਹੜਾ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨੀ ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ ਤੁਸੀਂ ਦੇਖੋ ਜਿਹੜਾ ਸਭ ਤੋਂ ਮਾੜਾ ਆਨਸਰ ਹੋਊਗਾ ਕਿਸੇ ਪਿੰਡ ਦਾ ਉਹ ਆਮ ਆਦਮੀ ਪਾਰਟੀ ਦਾ ਹੋਊਗਾ ਤੁਸੀਂ ਇੰਨਾਂ ਦੇ ਐਮਐਲਏ ਦਾ ਕਿਰਦਾਰ ਦੇਖ ਲਓ ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ ਖੁੰਤਾ ਭਗੇ ਸਿੰਘ ਜੀ ਨੂੰ ਮਲਾਦਾ ਮਲਾਦਾ ਜਿਹੜੇ ਉਹਨਾਂ ਨੇ ਕੰਮ ਰੱਖੇ ਹੋਣੇ ਆ ਰਿਸ਼ਤੇ ਆ ਰਿਹਾ ਫੋਟੋ ਆ ਉਹ ਵੀ ਕੱਢਤੀਆਂ ਹੋਣੀਆਂ ਘਰੋਂ ਜਿਹੜਾ ਮਕਸਦ ਹੀ ਪੂਰਾ ਹੋ ਗਿਆ ਇਹ ਜਿਹੜੀ ਪਾਰਟੀਆਂ ਜਿਵੇਂ ਆਹ ਮਾਰ ਕੇ ਜੁੜੀਆਂ ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਹੈ ਆਪਣੇ ਪੰਜਾਬੀਆਂ ਨੂੰ ਦੇਖੋ ਤੁਹਾਡੇ ਨਾਲ ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਐ ਅਕਾਲੀ ਦਲ ਦਾ ਨਾਣਾ ਰਾਜ ਕਰਨਾ ਨਹੀਂ ਸੇਵਾ ਕਰਨਾ ਹੈ ਰਾਜ ਨਹੀਂ ਸੇਵਾ ਤੇ ਦੂਜੀ ਪਾਰਟੀਆਂ ਦਾ ਜਿਵੇਂ ਨੈਸ਼ਨਲ ਪਾਰਟੀਆਂ ਉਹਨਾਂ ਦਾ ਮਕਸਦ ਹੈ ਰਾਜ ਕਾਂਗਰਸੀ ਜਦੋਂ ਆਉਣਗੇ ਝੂਠੇ ਵਾਅਦੇ ਕਰਨਗੇ ਕੁਝ ਕਰਨਗੇ ਤੁਸੀਂ ਦੇਖੋ ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ ਹੈ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ ਗੁਰੂ ਘਰ ਢਾ ਦਿੱਤੇ ਬੇਅਦਬੀਆਂ ਕੀਤੀਆਂ ਇੱਕ ਸਾਲ ਪਹਿਰ ਵੋਟਾਂ ਤੁਸੀਂ ਪਾ ਦਿੱਆਂ ਉਹਨਾਂ ਨੂੰ 35 ਐਮਐਲਏ ਬਣਾਤੇ ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾ ਦਿੱਆਂ ਆਪਣੇ ਚ ਕੋਈ ਖੂੰਚ ਕੇ ਹੋ ਕੀ ਗਿਆ ਸਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਾਰ ਭਗਤ ਸਿੰਘ ਜੇ ਆਪਾਂ ਵਾਰ ਆਪਣੇ ਆਪ ਨੂੰ ਸੋਚਦੇ ਪੈਰਾ ਜੰਮੀਆ ਐਜੇ ਲੋਖਾ ਨੂੰ ਤਾਂ ਆਪਾ برداشت ਕਰਨਾ ਨਹੀਂ ਚਾਹੀਦਾ ਜਿਹੜੇ ਲੋਕ ਕਹਿੰਦੇ ਕੁਛ ਕਰਦੇ ਕੁਛ ਹੁਣ ਉਹਦੇ ਬਾਅਦ ਕਾਂਗਰਸ ਥੱਕ ਮਰ ਗਈ ਉਹਦੇ ਬਾਅਦ ਖੋਰ ਆਇਆ ਇਨਕਲਾਬ ਦੇ ਨਾਂ ਤੇ ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ ਮਿੱਟੀ ਇੱਥੋਂ ਚੱਕ ਲੈਂਦਾ ਮੱਥੇ ਤੇ ਲਾ ਦਿੰਦਾ ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ ਪਹਿਲੇ ਪੀ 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 ਬੜੀ ਸੀ ਪੀ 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 ਉਹ ਵੀ ਉਹਦੇ ਬਾਅਦ ਹੁਣ ਆ ਆ ਗਈ ਮੈਨੂੰ ਡਰ ਹੈ ਕਿ ਹੋਰ ਨਾ ਆ ਜੇ ਕੋਈ ਕਿਉਂਕਿ ਆਪਾਂ ਮਾਦਮ ਸਹੀ ਦੱਸਾਂ ਸਹੀ ਪੰਜਾਬ ਦੀ ਥੋੜੀ ਆਪਣੀ ਜਿਹੜੀ ਮੂਵਮੈਂਟ ਹੈ ਥੋੜੀ ਆਪਣੀ ਜਿਹੜੀ ਸੋਚ ਹੈ ਉਹ ਕਾਲੀ ਦਲ ਹੈ ਕਾਲੀ ਦਲ ਸ਼ੋਮੇ ਕਾਲੀ ਦਲ ਇਤਿਹਾਸ ਦੇਖ ਲੋ ਸ਼ਹਾਦਤਾਂ ਦਾ ਇਤਿਹਾਸ ਹੈ ਕੁਰਬਾਨੀਆਂ ਦਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ ਲੰਮਾ ਇਤਿਹਾਸ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੈ ਕਿਸੇ ਹੋਰ ਦਾ ਨਹੀਂ ਤੁਸੀਂ ਕਿਸੇ ਪਾਰਟੀ ਦੇ ਚ ਪਤਾ ਕਰ ਲੋ ਕਿੰਨੇ ਲੋਕਾਂ ਨੇ ਕਿੰਨੀ ਦੇਰ ਜੇਲ੍ਹ ਕੱਟੀ ਹੈ ਕਿਸੇ ਮਰਜੀ ਹਿੰਦੁਸਤਾਨ ਦੀ ਪਾਰਟੀ ਚਲੇ ਜਾਓ ਮੈਨਾਂ ਦਾ 10 15 ਦੇ ਨਾਲ ਹੀ ਖੇਡ ਤੋਂ ਬਾਅਦ ਕਿਤੇ ਗਏ ਗਈ ਨਹੀਂ ਹੋਣੇ ਤੁਸੀਂ ਜਿੰਨੀਆਂ ਵੀ ਮੂਵਮੈਂਟ ਚਲੀਆਂ ਪੰਜਾਬ ਤੋਂ ਕਿਉਂ ਚਲੀਆਂ ਕਿਉਂਕਿ ਤੁਸੀਂ ਜਿਹੜੇ ਸੋਚ ਮਗਰ ਲੱਗ ਜਾਂਦੇ ਹੋ ਉਹਨੂੰ ਅਸੀਂ ਉਹੀ ਪਰਾਂਦੇ ਨੇ ਅੱਜ ਹਾਲਾਤ ਕੀ ਹੈ ਪੰਜਾਬ ਦੇ ਆਪਾਂ ਤਾਂ ਸਮਝਦੇ ਨਹੀਂ ਗੱਲਾਂ ਚ ਆ ਜਾਂਦੇ ਆ ਆ ਜਿਹੜੇ 10 ਸਾਲ ਬਰਬਾਦ ਹੋ ਗਏ ਆਪਣੇ 10 ਸਾਲ ਜਿਹੜਾ ਸੂਬਾ ਕਿੱਥੇ ਦਾ ਕਿੱਥੇ ਜਾ ਸਕਦਾ ਸੀ ਆਪਾਂ ਹੀ ਆਪਾਂ ਦੀ ਲੱਤਾਂ ਵੜਤੀਆਂ ਤੁਸੀਂ 40 ਪਿਛਲੇ 40 ਸਾਲ ਦਾ ਤੁਸੀਂ ਪੰਜਾਬ ਦੀ ਇਤਿਹਾਸ ਦੇਖ ਲਓ 40 ਸਾਲ ਦਾ ਕਿਉਂਕਿ ਤੁਹਾਨੂੰ ਪਿੱਛੇ ਦਾ ਤੁਸੀ ਯਾਦ ਹੀ ਨਹੀਂ ਆਉਣਾ ਪਿਛਲੇ 40 ਸਾਲ ਜੋ ਕੁਸ਼ੀਦ ਬਣਿਆ ਹੈ ਭਾਵੇਂ ਸੜਕ ਹੈ ਹਾਈਵੇ ਹੈ 에어ਪੋਰਟ ਹੈ ਕੱਸੀਆਂ ਹੈ ਨਹਿਰਾਂ ਹੈ ਪੋਲ ਹੈ ਫਲਾਈਓਵਰ ਹੈ ਤੁਹਾਡੇ ਸੀਵਰੇਜ ਸਿਸਟਮ ਹੈ ਟਿਊਬਵਲ ਦਾ ਕਨੈਕਸ਼ਨ ਹੈ ਖਾਲੇ ਤੁਹਾਡੇ ਅੰਡਰਗਰਾਉਂਡ ਪਾਈਪ ਸਿਸਟਮ ਹੈ ਣਾ ਮੰਡੀਆਂ ਹੈ ਇਥੇ ਗਰੀਬ ਨੂੰ ਆਟਾ ਦਾਲ ਛੱਡਨ ਪੈਨਸ਼ਨ ਐ ਇਹ ਚੀਜ਼ ਸਕਾਲਰਸ਼ਿਪ ਐ ਫੋਟੇਂ ਪਹਾੜੀ ਇਲਾਕੇ ਵਾਸਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਐ ਟਿਊਬਵਲ ਐ ਸਾਰੀਆਂ ਇਹ ਚੀਜ਼ਾਂ ਅਕਾਲੀ ਦਲ ਦੀ ਸਰਕਾਰਾਂ ਦੇ ਦਰਾਂ ਨੂੰ ਆ ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ ਜਿਹੜਾ ਪੰਜਾਬ ਵਿੱਚ 40 ਸਾਲਾਂ ਦਾ ਆ ਇੱਕ ਦੇਣ ਇਹਨਾਂ ਦੀ ਐ ਆਪਾਂ ਫਿਰ ਵੀ ਤਜਰਬੇ ਕਰਨ ਨੂੰ ਹਟਦੇ ਨਹੀਂ ਬਾਰ-ਬਾਰ ਆਪਾਂ ਆਪਾਂ ਆਪਣੇ ਨੂੰ ਸਮਝਦੇ ਆ ਤੇ ਆਪਣੀਆਂ ਨੂੰ ਕੋਈ ਗੱਲ ਨਹੀਂ ਅਸੀਂ ਦੂਜਿਆ ਤਜਰਬਾ ਨਵੀਂ ਚੀਜ਼ ਦੇਖੀਏ ਆ ਇੱਕ ਗੱਲ ਸੋਚ ਐ ਤੁਸੀਂ ਦੇਖੋ ਗੁਜਰਾਤ ਦੇ ਲੋਕ ਦੇਖੋ ਉਹਨੂੰ ਪਤਾ ਹੈ ਕਿ ਸਾਰਾ ਕੁਝ ਬੀਜੇਪੀ ਨੇ ਸਮ ਦੇਣਾ ਹੈ ਸਭ ਮੋਦੀ ਸਰ ਆਪਣੇ ਦੇਣਾ ਹੈ ਉਹ ਤਾਂ ਝਾਕਦੇ ਹੀ ਨਹੀਂ ਕਿਸੇ طرف ਉਹਨੂੰ ਲੈਂਡ ਲੋਰਡ ਕੀ ਉਹਨੂੰ ਤਸੱਲੀ ਹੈ ਆਪਾਂ ਪੰਜਾਬ ਕਿਤੇ ਨਾ ਕਿਤੇ ਕਿੱਥੋਂ ਕਿੱਥੇ ਜਾ ਸਕਦਾ ਸੀ ਜੇ ਆਪਾਂ ਆਪਣੇ ਮਾਈਂਡ ਨੂੰ ਸਟੇਬਲ ਰੱਖਦੇ ਇਹ ਆਪਾਂ ਸੋਚਦੇ ਜੀ ਹਾਂ ਆਹ ਪਾਰਟੀ ਸਾਡੀ ਐ ਸੰਸੇਰਾ ਆਓ ਇਹਨੂੰ ਇਹਦੇ ਨਾਲ ਆਪਾਂ ਮੌਕਾ ਦਈਏ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ ਉਰਿਸਾ ਵਿੱਚ 20 ਸਾਲ ਤੋਂ ਇੱਕੋ ਹੀ ਸੋਚ ਚੱਲ ਰਹੀ ਆਂ ਬੱਧਿਆ ਪ੍ਰਦੇਸ਼ ਦੇਖ ਲਓ ਦੂਜੇ ਸੂਬੇ ਦੇਖ ਲਓ ਆਪਣੇ ਤਾਂ ਬਾਰ-ਬਾਰ ਬਾਰ-ਬਾਰ ਆਪਾਂ ਅੱਛਾ ਉਹ ਪਾਰਟੀ ਨਾਲ ਉੱਪਰ ਦੇਖਦੇ ਆਂ ਜਿਹੜੀ ਕੁਝ ਕਰਨਾ ਹੀ ਨਹੀਂ ਕੁਝ ਪਰ ਆਪਣੀ ਐ ਕਿ ਇਹਦੀ ਮੁੱਛ ਉੱਤੇ ਹੋਈ ਇਹਨੂੰ ਲਾਓ ਥੱਲੇ ਤੇ ਮੈਂ ਆਪਾਂ ਉਹ ਦੂਜੇ ਨੂੰ ਖਤਮ ਕਰੀਏ ਆਪਾਂ ਸਾਰਾ ਕੁਛ ਹੀ ਰੋਲਾ ਹੋਇਆ ਹੈ ਆ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ ਮਕਸਦ ਕੋਈ ਸਰਕਾਰ ਬਣਾਉਣਾ ਨਹੀਂ ਦੁਖੀ ਹੋ ਕੇ ਮੈਂ ਦੇਖਿਆ ਹੈ ਕਿ ਲੋਕਾਂ ਜਿਹੜੀ ਆ ਸਰਕਾਰ ਹੈ ਆਮ ਆਦਮੀ ਨੇ ਨੇ ਤਬਾਹ ਕਰਤਾ ਹੈ ਆ ਜਿਹੜੀ ਭਗਤ ਸਿੰਘ ਜੀ ਦੇ ਸੋਚਦੇ ਜਿਨ੍ਹਾਂ ਨੇ ਸਰਕਾਰ ਬਣਾਈ ਅੱਜ ਉਹਨਾਂ ਦੇ ਦਿੱਤੇ ਇੱਥੇ ਉਹਨਾਂ ਨੂੰ ਯਾਦ ਕਰਨ ਵਾਸਤੇ ਨਹੀਂ ਆਏ ਕੇਜਰੀਵਾਲ ਦੇ ਘਰੇ ਬੈਠੇ ਹਨ ਉਹਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਕੇ ਆਉਣਾ ਵਾਸਤੇ ਜਿਹੜਾ ਕੁਛ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ ਕੇਜਰੀਵਾਲ ਕੰਟਰੋਲ ਕਰ ਰਿਹਾ ਹੈ ਕੱਲ ਕੀ ਕਰਦੇ ਸੀ ਵੱਡੇ ਇਨਕਲਾਬ ਲਿਆਵਾਂਗੇ ਸਭ ਤੋਂ ਵੱਡਾ ਸ਼ਰਾਬ ਦਾ ਕੋਟਾਲਾ ਕਿੱਥੇ ਹੋਇਆ ਹੈ ਨਾ ਅੱਜ ਦਾ ਕੋਟਾਲਾ ਹੈ ਮੈਂ ਮੈਂ ਕਲੀਅਰ ਕਰਨਾ ਚਾਹਣਾ ਆਹ ਕੋਟਾਲਾ ਨਹੀਂ ਤਾਂ ਹੁੰਦਾ ਕਿ ਕਿ ਠੱਕੇ ਨਾ ਕੀਤਾ ਕਿਸੇ ਨੂੰ ਮੈਂ ਗਰੰਟੀ ਦਿੰਦਾ ਆ ਐਕਚੁਅਲ ਘਟਾਲਾ ਹੈਗਾ ਭਾਵੇਂ ਅਸੀਂ ਸਾਡਾ ਉਸੇ ਕਿਸੇ ਨਾਲ ਸੰਬੰਧ ਨਹੀਂ ਇਹ ਤੋਂ ਵੱਡਾ ਘਟਾਲਾ ਪੰਜਾਬ 'ਚ ਕੀਤਾ ਹੈ ਇਨਾਰੇ ਸ਼ਰਾਬ ਦਾ ਜਿਹੜਾ ਕੀਤਾ ਤੇ ਹੁਣ ਭਗਵਾਨ ਤਮਨੂ ਦਾ ਉਹਨਾਂ ਨੇ ਬੰਦ ਲਿਆ ਹੱਥਾਂ ਬਾਹਵਾਂ ਨਾਲ ਜੋ ਕਹਿੰਦੇ ਹੁਣ ਆਉਦੇ ਹੁਣ ਨਹੀਂ ਤਾਂ ਭਗਵਾਨ ਤਮਨ ਵੀ ਨਾਲ ਹੀ ਜਾਣਾ ਸੀ ਇਸ ਘਟਾਲੇ ਦੇ ਅੰਦਰ ਅੱਗੇ ਬ੍ਰੇਕਾਂ ਹੱਲਾਈ ਬੈਠੇ ਆ ਜੇ ਬ੍ਰੇਕਾਂ ਖੋਲ ਦੇਣ ਮਨਾਂ ਇੱਕ ਦਿਨ ਨਹੀਂ ਕੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ ਹੈ ਆ ਕੱਲਾ ਹੀ ਨਹੀਂ ਸੀ ਇਹਨਾਂ ਦਾ ਕਿਹੜਾ ਇਹਨਾਂ ਨੇ ਕੀਤਾ ਐਸ ਕਰਕੇ ਆਪਾਂ ਸਾਰੇ ਪ੍ਰੋਫੈਸਰ ਪਿਆਰੇ لال ਜੀ ਆਏ ਆ ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ ਆ ਬੜੀ ਲੋੜ ਹੈ ਜਦੋਂ ਆਪਾਂ ਅਜਿਹੇ ਦਿਨ ਆਉਂਦੇ ਆ ਇਦਾਂ ਆਪਾਂ ਡਿਸਕਸ਼ਨ ਕਰਦੇ ਹਾਂ ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ ਉਹਨਾਂ ਦੇ ਅੱਜਕੱਲ ਟੀਵੀ ਨੇ ਸੋਸ਼ਲ ਮੀਡੀਆ ਨੇ ਆ ਜਿਹੜੇ ਟੈਲੀਫੋਨ ਨੇ ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੰਦਾ ਹੈ ਉਹ ਜਿਹੜੀ ਸੋਚ ਹੈ ਆਪਣੀ ਸਾਰੀ ਦੀ ਬਦਲ ਦਿੰਦੀ ਮੈਂਟਲੀ ਸੋਚ ਬਦਲ ਦਿੰਦੀ ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ ਮੈਂ ਤਾਂ ਇਹ ਕਹਿੰਦਾ ਜਿਵੇਂ ਹੋਲਾ ਮੱਲਾ ਚੱਲ ਰਿਹਾ ਹੈ ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਪੱਥਰ ਟਕਾਉਣ ਵਾਸਤੇ ਆਪਣੇ ਬੱਚ ਕੋਈ ਵੀ ਇਤਿਹਾਸਿਕ ਦਿਨ ਹੈ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਜਰੂਰ ਲੈ ਕੇ ਜਾਓ ਤੇ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ ਜੋ ਪੰਜਾਬ ਦਾ قوم ਦਾ ਵਿਰਸਾ ਹੈ ਉਹਦਾ ਉਹਦਾ ਇਤਿਹਾਸਿਕ ਮੁੱਲਕ ਕੋਈ ਨਹੀਂ ਦੱਸ ਸਕਦਾ ਕਿਤੇ ਹੋੜ ਹੈ ਹੀ ਨਹੀਂ ਹੁਣ ਕਿਸੇ ਨੂੰ ਕੀ ਪਤਾ ਸੀ ਛੋਟਾ ਕੱਲੁਕਰਾ ਕੀ ਹੋਇਆ ਸੀ ਇਹਦੇ ਵੱਡਾ ਕੱਲੁਕਰਾ ਕੀ ਹੋਇਆ ਸੀ ਜਦੋਂ 30-30 ਹਜ਼ਾਰ ਸਿੰਘਾਂ ਨੂੰ ਮਾਰਨ ਤੱਕ ਸ਼ਹੀਦ ਕਰ ਦਿੱਤਾ ਹੋਏ ਆਪਾਂ ਕਿਸ ਨੂੰ ਪਤਾ ਸੀ ਵੱਡੇ ਬਾਦਲ ਸਾਹਿਬ ਨੇ ਸੋਚਿਆ ਕਿ ਆਪਾਂ ਜੇ ਆਪਾਂ ਆ ਸਾਰੇ ਆਪਾਂ ਨਹੀਂ ਬਣਾਵਾਂਗੇ ਇਹਨਾਂ ਯਾਦਗਾਰਾਂ ਤੇ ਆਪਣਾ ਫਿਊਚਰ ਨੂੰ ਪਤਾ ਹੀ ਨਹੀਂ ਲੱਗਣਾ ਸੋ ਜਿਹੜੀ ਸਿੱਖ ਕੌਮ ਨੂੰ ਵਿਰਸੇ ਨੂੰ ਸੰਭਾਲਿਆ ਮੈਂ ਕਹਿੰਦਾ ਬਹੁਤ ਵੱਡੀ ਦੇਨ ਦਾ ਪ੍ਰਕਾਸ਼ ਸਿੰਘ ਜੀ ਬਾਦਲ ਦੀ ਹੈ ਜਿਨ੍ਹਾਂ ਨੇ ਆਪਣੇ ਟਿਨੇਓਂ ਮੈਨੂੰ ਲੱਗਾ 1200 ਕਰੋੜ ਰੁਪਏ ਲਾ ਕੇ ਆ ਉਸ ਮਾਲਿਆ ਸਾਰ ਪ੍ਰਕਾਸ਼ ਸਿੰਘ ਬਾਦਰੀ ਕੋਈ ਸਨ ਇਨਸਾਨ ਸੀ ਜਿਨਨੇ ਸਾਰੇ ਧਰਮਾਂ ਦੇ શુભ ਦਿਹਾੜੇ ਆਉਂਦੇ ਸੀ ਆਪ ਜਾਣਦੇ ਸੀ ਮਨਾਉਣ ਆਪ ਸਾਰੇ ਧਰਮਾਂ ਦੇ ਦੇਖਿਆ ਕਿਹੜੇ ਕਿਹੜੇ ਪਵਿੱਤਰ ਸਥਾਨ ਹੈ ਉਹਨਾਂ ਨੂੰ ਸਰਕਾਰ ਤੱਕ ਸੁਝਾਉਂਦੇ ਸੀ ਭਗਵਾਨ ਬਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਹੈ ਮੈਨੂੰ ਲੱਗਾ 2250 ਕਰੋੜ ਰੁਪਏ ਲਾ ਕੇ ਉਹ ਮੈਨੂੰ ਲੱਗਾ ਹਰ ਹਫਤੇ ਮੀਟਿੰਗ ਕਰਦੇ ਸੀ ਤੇ ਉੱਥੇ ਕਿਵੇਂ ਬਣਾਉਣਾ ਬਣਾ ਕੇ ਇੰਨੀ ਖਮਸੂਰਤ ਜਗਾ ਬਣਾਏ ਜਿਸ ਦਿਨ ਦੀ ਸਰਕਾਰ ਗਈ ਹੈ ਉੱਥੇ ਜਾ ਕੇ ਦੇਖੋ ਕੀ ਹਾਲਤ ਹੈ ਬੂਟੇ ਹੀ ਮੱਚ ਗਏ ਸਦੇ ਹੈਗੇ ਗੁਰੂ ਰびਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਲਾਨਗਰ ਵਾਸਤੇ ਪਲਾਨਿੰਗ ਕਰ ਲਈ 150 ਕਰੋੜ ਦਾ ਕੰਮ ਸ਼ੁਰੂ ਕਰ ਦਿੱਤਾ ਸਰਕਾਰ ਗਈ ਤੇ ਨਾਲ ਨਾਲ ਕੰਮ ਰੋਕ ਦਿੱਤਾ ਦੁਰਗਿਆਨਾ ਮੰਦਿਰ ਜਾ ਕੇ ਦੇਖੋ ਅਮਰਸਰ ਕਿੰਨੀ ਖਮਸੂਰਤ ਪਲਾਨਿੰਗ ਕਰਕੇ ਕੰਮ ਸ਼ੁਰੂ ਕਰ ਦਿੱਤਾ ਜਦੋਂ ਸਰਕਾਰ ਗਈ ਉੱਥੇ ਰੋਕ ਗਿਆ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਸਾਡ ਕੀਤੇ ਆਜੋ ਭਗਤ ਸਿੰਘ ਸਤਿਗੁਰੂ ਜੀ ਰਾਜਗੁਰੂ ਸਾਰਿਆਂ ਦੇ ਜਿਹੜੇ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਮਨਾਇਆ ਕਰੀਏ ਤੇ ਨਾਲੇ ਇੰਨਾ ਸ਼ਹੀਦਾਂ ਜਿਵੇਂ ਉਹਨਾਂ ਸ਼ਹਾਦਤ ਦਿੱਤੀ ਹੈ ਆਪਣੇ ਦੇਸ਼ ਵਾਸਤੇ ਤੋਂ ਮੈਂ ਇਹਨਾਂ ਕਹਿਣਾ ਚਾਹੁੰਦਾ ਪੰਜਾਬੀਓ ਪੰਜਾਬ ਨੂੰ ਬਚਾ ਲਓ ਜੇ ਤੁਸੀਂ ਨਾ ਬਚਾਇਆ ਪੰਜਾਬ ਤੇ ਦੋਸ਼ੀ ਤੁਸੀਂ ਹੋਵੋਗੇ ਕਿਉਂਕਿ ਪੰਜਾਬ ਜੇ ਅੱਜ ਨਾ ਬਚਿਆ ਅਗੀਆਂ ਪੀੜ੍ਹੀਆਂ ਵਾਸਤੇ ਆ ਬੱਕੀ ਕੀ ਸੁਨਿਆ ਦੇਵਾਂਗੇ ਤਾਂ ਇੱਕ ਝੱਡੇ ਹੋ ਕੇ ਇਕੱਠੇ ਹੋ ਪੰਜਾਬ ਦੀ ਆਵਾਜ਼ ਪੰਜਾਬੀਆਂ ਦੀ ਦਿਲਾਂ ਦੀ ਧੜਕਣ ਪੰਜਾਬੀਆਂ ਦੀ ਇਹਦੇ ਪੰਜਾਬ ਬਸਿਆ ਹੈ ਸਭ ਭਾਈਚਾਰਕ ਸੀ ਖੂਨ ਚ ਬਸੀ ਜਾ ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਅੱਗੇ ਲਿਆਉਣ ਵਾਸਤੇ ਮੈਂ ਕਹਣਾ ਚਾਹਣਾ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਫੌਜ ਹੈ ਆਪਣੀ ਪਾਰਟੀ ਆਪਣੀ ਜਥੇਬੰਦੀ ਹੈ ਅੱਜ ਜਥੇਬੰਦੀ ਨੂੰ ਤਗੜੇ ਕਰ ਲੋ ਅੱਜ ਐਜੀ ਢਾਲ ਬਣ ਕੇ ਅੱਗੇ ਖੜੂਗੀ ਜਿਹੜਾ ਕੋਈ ਵੀ ਪੰਜਾਬ ਦੇ ਹਮਲਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣੀਆਂ ਜਿਹੜੀਆਂ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਦੇ ਰਾਜ ਤੋਂ ਹੁੰਦੀਆਂ ਸੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੇਨਤੀ ਕਰਦਾ ਜਿਦਾ ਕਾਲੀ ਜੱਥੇ ਦੀ ਸਾਰੀ ਜਥੇਬੰਦੀ ਨੂੰ ਪੇਪਰ ਪ੍ਰੋਫੈਸਰ ਸਾਹਿਬ ਅਤੇ ਡਾਕਟਰ ਚੇਨਬਾਈ ਦਾ ਸਤਿਕਾਰ ਕਰਨਾ ਸਾਰੇ ਇਸ ਸਟੇਜ ਤੇ ਆ ਜਾਓ ਬਾਦ ਸਾਹਿਬ ਸਰਪੋ ਸਾਹਿਬ ਫਾਲ ਸਾਹਿਬ ਜੀ ਕਿਰਪਾ